ਇਹ shivratri ਦੀਆਂ ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਇਹ ਜਿਹੜਾ ਤਿਉਹਾਰ ਹੈਗਾ ਵਾ, ਸਾਡੇ ਪੂਰੇ ਦੇਸ਼ ਵਾਸੀਆਂ ਦਾ ਤਿਉਹਾਰ ਹੈ।
ਜੀ।
ਇਹ ਸਾਰੇ ਭਰਾਵਾਂ ਦਾ ਤਿਉਹਾਰ ਹੈ, ਹਰ ਇੱਕ ਧਰਮ ਦਾ ਤਿਉਹਾਰ ਹੈ।
ਜੀ।
ਔਰ ਇਸ ਦੇ ਵਿੱਚ ਸਾਰਿਆਂ ਨੂੰ ਯਾਨੀ ਕਿ ਬੜਾ ਹੁਬ ਹੁਬਾ ਕੇ ਪ੍ਰਭੂ ਦਾ ਗੁਣਗਾਨ ਕਰਨਾ ਚਾਹੀਦਾ, ਉਹਦਾ ਸਿਮਰਨ ਕਰਨਾ ਚਾਹੀਦਾ।
ਜੀ।
ਅੱਜ shivratri ਦੇ ਸ਼ੁਭ ਮੌਕੇ ਤੇ ਆਪ ਸਭ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਅਸੀਂ ਇੱਥੇ ਇੱਕ ਪ੍ਰੋਗਰਾਮ ਆਯੋਜਨ ਕੀਤਾ ਭੋਲੇ ਦੇ ਵਿਆਹ ਦੇ ਲਈ, ਤੇ ਕਿਰਪਾ ਕਰਕੇ ਤੁਸੀਂ ਸ਼ਹਿਰ ਵਾਸੀਆਂ ਅੱਗੇ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣਾ ਪੂਰਾ ਯੋਗਦਾਨ ਪਾਓ।
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Aab Tak news ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ ਪ੍ਰਤਾਪ ਬਾਜ਼ਾਰ ਦੇ ਵਿੱਚ, ਜਿੱਥੇ ਹਰ ਸਾਲ ਬੜੀ ਧੂਮਧਾਮ ਦੇ ਨਾਲ shivratri ਮਹੋਤਸਵ ਜਿਹੜਾ ਮਨਾਇਆ ਜਾਂਦਾ ਹੈ ਔਰ ਬੜੀ ਧੂਮਧਾਮ ਦੇ ਨਾਲ ਇੱਥੇ ਜਿਹੜਾ ਭੰਡਾਰਾ ਲੱਗਦਾ ਹੈ। ਸੋ ਗੱਲਬਾਤ ਕਰਾਂਗੇ ਜਿਹੜੇ ਲੋਕ ਇੱਥੇ ਭੰਡਾਰਾ ਲਗਾਉਂਦੇ ਆ। ਤੋਂ ਪਹਿਲੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ Punjab Aab Tak ਦੇ ਜਿਹੜਾ ਭੰਡਾਰਾ ਚੱਲ ਰਿਹਾ ਲੁਧਿਆਣਾ ਦੇ ਪ੍ਰਤਾਪ ਬਾਜ਼ਾਰ ਦੇ ਵਿੱਚ, ਜਿਹੜੇ ਇਸ ਭੰਡਾਰੇ ਨੂੰ ਚਲਾ ਰਹੇ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਸ਼ੰਕਰ ਦੀ।
ਜੈ ਸ਼ੰਕਰ ਜੀ।
ਅੱਜ ਇਹ ਜਿਹੜਾ ਭੰਡਾਰਾ ਅੱਜ shivratri ਮੌਕੇ ਤੇ ਚੱਲ ਰਿਹਾ, ਇਹ ਪਿਛਲੇ ਕਿੰਨੇ ਸਾਲਾਂ ਤੋਂ ਚੱਲ ਰਿਹਾ?
ਹਾਂਜੀ, ਇਹ 15-16 ਸਾਲ ਤੋਂ ਚੱਲ ਰਿਹਾ।
ਔਰ ਇਹ ਜਿਹੜੀ ਸੇਵਾ ਹੈਗੀ ਹੈ, ਇਹ ਕੌਣ ਕੌਣ ਇਸ ਦੇ ਵਿੱਚ ਯੋਗਦਾਨ ਪਾਉਂਦਾ
ਬੜੇ ਬੰਦੇ ਹੈਗੇ, ਕਿਸੇ ਨਾਂ ਨਹੀਂ ਲਿੱਤਾ ਜਾਂਦਾ।
ਜੀ? ਇਹ ਮਾਰਕੀਟ ਦਾ ਨਾਮ ਕੀ ਹੈ?
ਇਹ ਪ੍ਰਤਾਪ ਬਾਜ਼ਾਰ ਹੈ।
ਜੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਗਾਤਾਰ ਇੱਦਾਂ ਹੀ ਚੱਲਦਾ ਰਹੂਗਾ
ਪਰਮਾਤਮਾ ਜ਼ਿੰਦਗੀ 'ਚ ਇੱਦਾਂ ਹੀ ਚੱਲੇਗਾ।
ਜੀ। ਸੋ ਜਿਹੜੇ ਭੰਡਾਰੇ ਦਾ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਸੋ ਨਾਮ ਨਹੀਂ ਲਵਾਂਗੇ। ਲੁਧਿਆਣਾ ਪ੍ਰਤਾਪ ਬਾਜ਼ਾਰ ਮਾਰਕੀਟ ਦੇ ਲੋਕ ਜਿਹੜੇ ਹੈਗੇ ਆ ਇਸ ਦੇ ਵਿੱਚ ਜਿਨ੍ਹਾਂ ਦਾ ਯੋਗਦਾਨ ਹੈਗਾ, ਪ੍ਰਤਾਪ ਬਾਜ਼ਾਰ ਲੁਧਿਆਣਾ ਘੰਟਾ ਘਰ ਦੇ ਕੋਲ ਮਾਰਕੀਟ ਪੈਂਦੀ ਹੈ ਔਰ ਇਸ ਬਾਜ਼ਾਰ ਦੇ ਵਿੱਚ ਲਗਾਤਾਰ ਪਿਛਲੇ 15 ਤੋਂ 16 ਸਾਲ ਦੇ ਤੋਂ ਲਗਾਤਾਰ ਜਿਹੜਾ ਭੰਡਾਰਾ ਚੱਲ ਰਿਹਾ। ਭਾਜੀ, shivratri ਦਾ ਤਿਉਹਾਰ ਆ ਗਿਆ, ਇਸ ਮੌਕੇ ਪ੍ਰਤਾਪ ਬਾਜ਼ਾਰ ਦੇ ਵਿੱਚ ਬੜੀ ਧੂਮਧਾਮ ਨਾਲ ਜਿਹੜਾ ਭੰਡਾਰਾ ਲਗਾਇਆ ਜਾਂਦਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਹਰ ਸਾਲ ਬੜੇ ਤਨ ਮਨ ਨਾਲ ਸੇਵਾ ਕੀਤੀ ਜਾਂਦੀ ਹੈ ਤੇ ਸਾਰੇ ਬੜੀ ਖੁਸ਼ੀ ਨਾਲ ਸੇਵਾ ਕਰਦੇ ਨੇ।
ਜੀ ਜੀ। ਇਹ ਪਿਛਲੇ ਕਿੰਨੇ ਸਾਲਾਂ ਤੋਂ ਲਗਾਤਾਰ ਜਿਹੜਾ ਚੱਲ ਰਿਹਾ?
ਇਹ ਐਕਚੁਅਲੀ ਕਾਊਂਟਲੈਸ ਟਾਈਮ ਤੋਂ ਚੱਲ ਰਿਹਾ। ਮੈਨੂੰ ਐਕਚੁਅਲੀ ਮੈਨੂੰ ਆਪ ਨੂੰ ਯਾਦ ਨਹੀਂ ਕਿ ਕਿੰਨਾ ਟਾਈਮ ਹੋ ਗਿਆ।
ਜੀ, ਲਗਾਤਾਰ ਜਿਹੜਾ ਸਾਨੂੰ ਦੱਸ ਰਹੇ ਆ, ਪੰਡਿਤ ਜੀ ਵੀ ਦੱਸ ਰਹੇ ਸੀ ਕਿ 15 ਤੋਂ 16 ਸਾਲ ਤੋਂ ਜਿਹੜਾ ਚੱਲ ਰਿਹਾ ਜੀ।
ਹਾਂਜੀ, ਕਾਫੀ ਸਾਰਾ ਟਾਈਮ ਹੋ ਗਿਆ।
ਇਸ ਦੇ ਵਿੱਚ ਲੁਧਿਆਣਾ ਵਾਸੀਆਂ ਨੂੰ ਤੁਸੀਂ ਕੀ ਕਹੋਗੇ?
ਮੈਂ ਸਰ ਇਹੀ ਕਹਾਂਗਾ ਕਿ ਸਭ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਇੱਦਾਂ ਸੇਵਾ 'ਚ।
ਜੀ।
ਦੇਖੋ, shivratri ਦਾ ਪਰਵ ਬੜੀ ਮਤਲਬ ਸਾਲ ਬਾਅਦ ਹੀ ਆਉਂਦਾ, ਠੀਕ ਹੈ, ਤੇ ਹੋਪ ਸੋ ਕਿ ਸਾਰੇ ਬੜੀ ਖੁਸ਼ੀ ਨਾਲ ਮਨਾਉਣ ਯਾਰ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਲਗਾਤਾਰ ਜਿਹੜਾ ਇਹ ਭੰਡਾਰਾ ਹੈਗਾ ਪਿਛਲੇ 15 ਤੋਂ 16 ਸਾਲ ਤੋਂ ਜਿਹੜਾ ਚੱਲ ਰਿਹਾ ਹੈਗਾ। ਤੁਹਾਨੂੰ ਪਹਿਲੇ ਬਾਜ਼ਾਰ ਦਿਖਾਵਾਂਗੇ, ਲੁਧਿਆਣਾ ਦਾ ਪ੍ਰਤਾਪ ਬਾਜ਼ਾਰ ਹੈ। ਸ਼ਾਇਦ ਲੁਧਿਆਣਾ ਦੇ ਲੋਕ ਦੇਖ ਸਕਦੇ ਆ ਇਹ ਪ੍ਰਤਾਪ ਬਾਜ਼ਾਰ, ਜਿਨ੍ਹਾਂ ਨੂੰ ਯਾਦ ਹੋਊਗਾ। ਇਹ ਕੱਪੜੇ ਦੀ ਮਾਰਕੀਟ ਹੈ ਬੇਸਿਕਲੀ, ਔਰ ਇੱਥੇ ਜਿਹੜਾ ਹੈਗਾ shivratri ਮੌਕੇ ਸ਼ੋਭਾ ਯਾਤਰਾ ਵੀ ਜਿਹੜੀ ਬੜੀ ਧੂਮਧਾਮ ਦੇ ਨਾਲ ਜਿਹੜੀ ਇਹ ਕੱਢੀ ਜਾਂਦੀ ਹੈ। ਸੋ ਪ੍ਰਤਾਪ ਬਾਜ਼ਾਰ ਦੇ ਕੁਝ ਹੋਰ ਮੈਂਬਰ ਜੋ ਇਸ ਜਿਹੜੀ ਸੇਵਾ ਦਾ ਜਿਹੜਾ ਇਹਦੇ ਵਿੱਚ ਜਿਹੜਾ ਯੋਗਦਾਨ ਕਰ ਰਹੇ ਆ, ਇਸ ਪ੍ਰਤਾਪ ਬਾਜ਼ਾਰ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਹੈਗੇ ਆ। ਕੱਪੜਾ ਮਾਰਕੀਟ, ਸ਼ੂ ਮਾਰਕੀਟ ਦੇ ਲੋਕ ਸਾਡੇ ਨਾਲ ਮੌਜੂਦ ਹੈ। ਭਾਜੀ ਅੰਕੁਰ ਭਾਜੀ ਸਾਡੇ ਨਾਲ ਹੈਗੇ ਆ। ਭਾਜੀ, ਕੀ ਕਹਿਣਾ ਚਾਹੋਗੇ ਇਸ ਮੌਕੇ?
ਇਹ shivratri ਦੀਆਂ ਪਹਿਲਾਂ ਤਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਇਹ ਜਿਹੜਾ ਤਿਉਹਾਰ ਹੈਗਾ ਵਾ, ਸਾਡੇ ਪੂਰੇ ਦੇਸ਼ ਵਾਸੀਆਂ ਦਾ ਤਿਉਹਾਰ ਹੈ।
ਜੀ।
ਇਹ ਸਾਰੇ ਭਰਾਵਾਂ ਦਾ ਤਿਉਹਾਰ ਹੈ, ਹਰ ਇੱਕ ਧਰਮ ਦਾ ਤਿਉਹਾਰ ਹੈ।
ਜੀ।
ਔਰ ਇਸ ਦੇ ਵਿੱਚ ਸਾਰਿਆਂ ਨੂੰ ਯਾਨੀ ਕਿ ਬੜਾ ਹੁਬ ਹੁਬਾ ਕੇ ਪ੍ਰਭੂ ਦਾ ਗੁਣਗਾਨ ਕਰਨਾ ਚਾਹੀਦਾ, ਉਹਦਾ ਸਿਮਰਨ ਕਰਨਾ ਚਾਹੀਦਾ।
ਜੀ।